ਗੁਰੂ ਸਾਹਿਬ ਸ੍ਰੀ gurugranthsahib ਜੀ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸੱਜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਸਤਿਗੁਰੂ ਦੀ ਮਹਾਨ ਕਿਰਪਾ ਹੋਈ ਹੈ। ਅੰਮ੍ਰਿਤ ਵੇਲੇ ਦਾ ਸਮਾਂ ਸਤਿਗੁਰ ਨੇ ਬਖਸ਼ਿਆ, ਸਤ ਸੰਗ ਦਾ ਲਾਹਾ ਪ੍ਰਾਪਤ ਕਰਨ ਵਾਸਤੇ ਤੇ ਆਪ ਸਾਰੀਆਂ ਸੰਗਤਾਂ ਸਤਿਗੁਰੂ ਦੀ ਕਿਰਪਾ, ਮਿਹਰ, ਰਹਿਮਤ ਦਾ ਸਦਕਾ ਲਾਹਾ ਲੈ ਰਹੇ ਹੋ। ਮਨ ਬਿਰਤੀ ਗੁਰਚਰਨਾਂ ਨਾਲ ਜੋੜੀਏ, ਇਕਾਗਰਤਾ ਬਖਸ਼ੋ। ਬੜੇ ਪ੍ਰੇਮ ਸਹਿਤ ਗੁਰੂ ਚਰਨਾਂ ਦਾ ਧਿਆਨ ਧਰਦੇ ਹੋਏ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। gurbani ਜਿਹਨੂੰ ਆਪਾਂ ਕਹਿੰਦੇ ਆ ਦਰਗਾਹੀ ਬਾਣੀ, ਅਕਾਲੀ ਬਾਣੀ, ਜਿਹੜੀ ਦਰਗਾਹ ਦੇ ਵਿੱਚੋਂ ਪਰਮੇਸ਼ਰ ਨੇ ਮਨੁੱਖ ਦੇ ਵਾਸਤੇ ਇੱਕ ਉਪਦੇਸ਼ ਰੂਪ ਭੇਜੀ, ਜਿੱਥੇ ਮਨੁੱਖ ਵਾਸਤੇ ਉਹਦੇ ਜੀਵਨ ਜਿਉਣ ਦਾ ਉਪਦੇਸ਼ ਹੈ, ਉੱਥੇ gurbani ਨੂੰ ਸਿਮਰਨਾ, gurbani ਨੂੰ ਪੜ੍ਹਨਾ, gurbani ਦੀ ਵਿਚਾਰ ਸਰਵਣ ਕਰਨਾ, ਇਹ ਜੀਵਨ ਦੇ ਪਾਰ ਉਤਾਰੇ ਵਾਸਤੇ ਇੱਕ ਜਹਾਜ਼ ਦਾ ਕੰਮ ਕਰਦੀ ਹੈ। ਜਿਹੜਾ ਵੀ ਨਾਮ ਦੇ ਜਹਾਜ਼ ਤੇ ਅਸਵਾਰੀ ਕਰਦਾ ਹੈ ਨਾ, ਉਹ ਭਵਜਲ ਤੋਂ ਪਾਰ ਹੋ ਜਾਂਦਾ ਹੈ। ਤੇ ਸਤਿਗੁਰੂ ਕਿਰਪਾ ਕਰਦੇ ਨੇ, ਬਾਣੀ ਜਿੱਥੇ ਪੜ੍ਹਨੀ ਜੀਵਨ ਦੀ ਖੁਰਾਕ ਹੈ, ਉੱਥੇ ਬਾਣੀ ਨੂੰ ਵਿਚਾਰਨਾ ਇਹ ਇਸ ਤਰ੍ਹਾਂ ਜਿਵੇਂ ਇੱਕ ਫਲ ਛਕ ਲਿਆ ਜਾਂ ਇੱਕ ਫਲ ਦਾ ਜੂਸ ਛਕ ਲਿਆ। ਜਿਹੜੀ gurbani ਵਿਚਾਰ ਹੈ ਨਾ, ਇਹ ਰਸ ਹੈ।
ਤੇ ਸਤਿਗੁਰੂ ਕਿਰਪਾ ਕਰਦੇ ਨੇ, ਜਿਨ੍ਹਾਂ ਗੁਰਮੁਖਾਂ ਪਿਆਰਿਆਂ ਨੇ ਨਾਮ ਦੇ ਜਾਂ ਬਾਣੀ ਦੇ ਰਸ ਨੂੰ ਚੱਖਿਆ ਹੈ ਨਾ, ਉਹ ਦੁਨਿਆਵੀ ਰਸ ਜਿਹੜੇ ਨੇ ਉਹ ਮਨੁੱਖ ਨੂੰ ਫਿਰ ਆਪਣੇ ਮੁੱਖ ਮਕਸਦ ਤੋਂ ਡਲਾ ਨਹੀਂ ਸਕਦੇ, ਜਿਹੜੇ ਦੁਨਿਆਵੀ ਰਸ, ਕਿਉਂਕਿ ਨਾਮ ਦੇ ਰਸ ਵਿੱਚ ਆਨੰਦ ਹੀ ਇੰਨਾ ਕੁ, ਬਾਣੀ ਦੇ ਰਸ ਵਿੱਚ। ਤੋ ਵੱਡੇ ਭਾਗ ਨੇ ਜਿਹੜੇ ਗੁਰਮੁਖ ਪਿਆਰੇ ਨਾਮ ਦਾ ਰਸ ਚੱਖ ਰਹੇ ਨੇ। gurbani ਵਿਚਾਰ ਜਿਹੜੀ ਲੜੀਵਾਰ ਸਤਿਗੁਰ ਨੇ ਬਖਸ਼ਿਸ਼ ਕੀਤੀ ਹੈ, ਉਦਮ ਬਖਸ਼ਿਆ, ਕਿਉਂਕਿ ਜਿਹੜੀ ਇਹ ਵਿਚਾਰ ਆਪਾਂ ਕਰਦੇ ਆ, ਸੁਣਦੇ ਆ ਨਾ, ਇਹ ਸਤਿਗੁਰੂ ਦੀ ਕਿਰਪਾ ਹੈ, ਇਹ ਸਤਿਗੁਰੂ ਦਾ ਬਖਸ਼ਿਆ ਹੋਇਆ ਉਦਮ ਹੈ, ਸਤਿਗੁਰੂ ਜੀ ਦਾ ਬਖਸ਼ਿਆ ਹੋਇਆ ਇਹ ਸਮਾਂ ਹੈ। ਮਨੁੱਖ ਦੇ ਅੰਦਰ ਇੰਨੀ ਤਾਕਤ ਨਹੀਂ ਹੈ ਵੀ ਉਹ ਆਪ ਕਲਯੁਗ ਨਾਲ ਲੜ ਸਕੇ ਤੇ ਕਲਯੁਗ ਦੇ ਸਮੇਂ ਵਿੱਚ ਸਤ ਸੰਗ ਲਈ ਸਮਾਂ ਕੱਢ ਸਕੇ। ਇਹ ਤੇ ਸਤਿਗੁਰੂ ਕਿਰਪਾ ਕਰਨ, ਸਤਿਗੁਰੂ ਮਿਹਰ ਕਰਨ, ਤਾਂ ਮਨੁੱਖ ਇਹ ਸਮੇਂ ਨੂੰ ਸਫਲਾ ਕਰ ਸਕਦਾ। ਨਹੀਂ ਤਾਂ ਕਲਯੁਗ ਦੇ ਆਪਾਂ ਦੇਖਦੇ ਹਾਂ ਕਿੰਨੇ ਜਾਲ ਫੈਲਾਏ ਹੋਏ ਨੇ, ਕਦਮ ਕਦਮ ਤੇ ਬੰਦਾ ਜਿਹੜਾ ਉਹ ਫਸਦਾ ਹੀ ਜਾ ਰਿਹਾ। gurbani ਵਿਚਾਰ ਸਰਵਣ ਕਰਦੇ ਆ, ਸਤਿਗੁਰੂ ਦੇ ਚਰਨਾਂ 'ਚ ਰੋਜ਼ ਦੀ ਤਰ੍ਹਾਂ ਅਰਦਾਸ ਕਰੀਏ, ਪਾਤਸ਼ਾਹ ਕਿਰਪਾ ਕਰੋ, gurbani ਵਿਚਾਰ ਦੀ ਦਾਤ ਬਖਸ਼ਿਸ਼ ਕਰੋ, ਤੁਹਾਡੀ ਕਿਰਪਾ ਨਾਲ, ਤੁਹਾਡੀ ਮਿਹਰ ਨਾਲ gurbani ਵਿਚਾਰ ਕਰ ਸਕੀਏ, ਸੁਣ ਸਕੀਏ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਾਵਨ ਚਰਨਾਂ ਦਾ ਸਾਧ ਸੰਗਤ ਧਿਆਨ ਧਰੀਏ। ਬੜੇ ਪ੍ਰੇਮ ਸਹਿਤ ਸਾਰੀਆਂ ਸੰਗਤਾਂ ਰਸਨਾ ਨੂੰ ਪਵਿੱਤਰ ਕਰਦੇ ਹੋਏ ਜਪੀਏ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਸੋਈ ਮੌਲਾ ਜਿਨ ਜਗ ਮੌਲਿਆ, ਹਰਿਆ ਕੀਆ ਸੰਸਾਰੋ। ਉਹ ਪਾਰ ਬ੍ਰਹਮ ਪਰਮੇਸ਼ਰ ਸਦਾ ਲਈ ਪ੍ਰਫੁੱਲਤ ਹੈ, ਜਿਹਨੇ ਸਾਰੇ ਜਗਤ ਨੂੰ ਪ੍ਰਫੁੱਲਤ ਕੀਤਾ ਹੈ।
ਸਾਰੇ ਸੰਸਾਰ ਨੂੰ ਹਰਿਆ ਭਰਿਆ ਕੀਤਾ ਹੈ। ਉਹ ਆਪ ਤਾਂ ਪ੍ਰਫੁੱਲਤ ਹੈ, ਜੇ ਆਪ ਹਰਿਆ ਭਰਿਆ ਪ੍ਰਫੁੱਲਤ ਹੈ ਪਾਰ ਬ੍ਰਹਮ ਪਰਮੇਸ਼ਰ, ਤੇ ਸਾਧ ਸੰਗਤ ਤਾਂ ਹੀ ਉਹਨੇ ਸਾਰੇ ਜਗਤ ਨੂੰ, ਕੁੱਲ ਕਾਇਨਾਤ ਨੂੰ ਹਰਿਆ ਭਰਿਆ ਕਰਨਾ। ਜਿਹੜੀ ਤਾਕਤ ਜਿਸ ਦੇ ਕੋਲ ਹੈ, ਉਹ ਉਹੀ ਤਾਕਤ ਵਰਤ ਸਕਦਾ, ਉਹ ਹੋਰ ਨਹੀਂ ਵਰਤ ਸਕਦਾ। ਹੁਣ ਪਰਮੇਸ਼ਰ ਨਿਰੰਕਾਰ ਸਾਰੀਆਂ ਤਾਕਤਾਂ ਉਹਦੇ ਕੋਲ ਨੇ, ਉਹ ਆਪ ਵੀ ਪ੍ਰਫੁੱਲਤ ਹੈ, ਆਪ ਵੀ ਹਰਿਆ ਭਰਿਆ। ਤੋ ਇਹ ਜਿਹੜੀ ਸ੍ਰਿਸ਼ਟੀ ਹੈ, ਔਰ ਇਸ ਸ੍ਰਿਸ਼ਟੀਆਂ ਤੋਂ ਇਲਾਵਾ ਪਤਾ ਨਹੀਂ ਕਿੰਨੀਆਂ ਕੀ ਹੋਰ ਸ੍ਰਿਸ਼ਟੀਆਂ ਧਰਤੀ ਆਕਾਸ਼ ਪਰਮੇਸ਼ਰ ਦੇ ਉਤਪਤ ਕੀਤੇ ਹੋਏ ਨੇ, ਤੇ ਸਾਰਿਆਂ ਨੂੰ ਉਹ ਹਰਿਆ ਭਰਿਆ ਪ੍ਰਫੁੱਲਤ ਕਰਦਾ ਔਰ ਸਾਰਿਆਂ ਨੂੰ ਭੋਜਨ ਦਿੰਦਾ, ਸਭ ਦੀ ਪਾਲਣਾ ਕਰਦਾ ਹੈ। ਤੇ ਸਤਿਗੁਰੂ ਕਿਰਪਾ ਕਰਦੇ ਨੇ, ਆਬ ਖਾਕ ਜਿਨ ਬੰਧ ਰਹਾਈ ਧੰਨ ਸਿਰਜਣਹਾਰੋ। ਆਬ ਕਹਿੰਦੇ ਨੇ ਪਾਣੀ ਨੂੰ, ਆਬ ਤੇ ਖਾਕ, ਖਾਕ ਕਹਿੰਦੇ ਨੇ ਮਿੱਟੀ ਨੂੰ। ਜਿਸ ਪਰਮੇਸ਼ਰ ਨੇ ਪਾਣੀ ਤੇ ਮਿੱਟੀ ਨੂੰ ਮਿਲਾ ਕੇ ਇਹ ਤੱਤ ਇਕੱਠੇ ਕਰਕੇ ਮਨੁੱਖ ਬਣਾ ਦਿੱਤਾ ਹੈ, ਜੀਵ ਬਣਾ ਦਿੱਤਾ ਹੈ, ਔਰ ਉਸ ਜੀਵ ਦੇ ਕੋਲੋਂ ਆਪਣੀ ਸਿਫਤ ਕਰਵਾ ਦਿੱਤੀ। ਆਬ ਖਾਕ ਜਿਨ ਬੰਧ ਰਹਾਈ ਧੰਨ ਸਿਰਜਣਹਾਰੋ। ਐਸੀ ਸਿਰਜਣਾ ਕਰਨ ਵਾਲਾ ਪਾਰ ਬ੍ਰਹਮ ਪਰਮੇਸ਼ਰ ਧੰਨ ਹੈ, ਜਿਹਨੇ ਪਾਣੀ ਤੇ ਮਿੱਟੀ ਨੂੰ ਮਿਲਾ ਕੇ ਦੇਖੋ ਜੀਵਨ ਬਖਸ਼ਿਸ਼ ਕਰ ਦਿੱਤਾ। ਹਵਾ, ਪਾਣੀ, ਅਗਨ, ਮਿੱਟੀ, ਸਪੇਸ, ਇਹੀ ਤੱਤ ਨੇ ਨਾ। ਤੇ ਮੁੱਖ ਰੂਪ ਦੇ ਵਿੱਚ ਸਤਿਗੁਰੂ ਕਿਰਪਾ ਕਰਦੇ ਨੇ ਬਈ ਪਾਣੀ ਤੇ ਖਾਕ, ਇਹਨਾਂ ਦੋਨਾਂ ਨੂੰ ਮਿਲਾਇਆ ਤੇ ਮਨੁੱਖ ਦੇ ਸਿਰਜਣਾ ਕਰ ਦਿੱਤੀ। ਤੇ ਪਾਤਸ਼ਾਹ ਕਿਰਪਾ ਕਰਦੇ ਨੇ, ਮਰਣਾ ਮੁੱਲਾ ਮਰਣਾ, ਪਰ ਜਿਹੜੀ ਮੌਤ ਹੈ, ਹੁਣ ਸਿਰਜਣਾ ਤੇ ਕਰ ਦਿੱਤੀ, ਪਰ ਇਹਦੇ ਉੱਤੇ ਮੌਤ ਦਾ ਸਾਇਆ ਵੀ ਰੱਖ ਦਿੱਤਾ। ਹਰ ਸਮੇਂ ਹਰ ਸਮੇਂ ਇਹ ਮੌਤ ਮੰਡਰਾਉਂਦੀ ਹਰ ਇੱਕ ਦੇ ਸਿਰ ਦੇ ਉੱਤੇ। ਭਾਈ ਪਤਾ ਨਹੀਂ, ਮਨੁੱਖ ਨੂੰ ਨਹੀਂ ਪਤਾ ਵੀ ਕਦੋਂ ਸੁਨੇਹਾ ਆ ਜਾਣਾ ਹੈ, ਕਦੋਂ ਕੂਚ ਕਰ ਜਾਣਾ ਇਸ ਜਗਤ ਦੇ ਵਿੱਚੋਂ, ਇਸ ਸੰਸਾਰ ਦੇ ਵਿੱਚੋਂ।
ਤੇ ਪਾਤਸ਼ਾਹ ਕਿਰਪਾ ਕਰਦੇ ਨੇ, ਭੀ ਕਰਤਾਰਹੁ ਡਰਨਾ। ਭਾਈ ਜੇ ਹੁਣ ਜਾਣਾ ਨਿਰਧਾਰਤ ਹੈ, ਮੌਤ ਸਿਰ ਦੇ ਉੱਤੇ ਹਮੇਸ਼ਾ ਕੂਕਦੀ ਫਿਰਦੀ ਹੈ, ਤੇ ਫਿਰ ਜਿਸ ਪਰਮੇਸ਼ਰ ਨੇ ਤੈਨੂੰ ਭੇਜਿਆ ਉਹਦੇ ਭੈ ਦੇ ਵਿੱਚ ਰਹਿਣਾ ਚਾਹੀਦਾ ਹੈ। ਉਹਦੇ ਭੈ ਵਿੱਚ ਰਹਿ ਜਿਹਨੇ ਤੇਰੀ ਉਤਪਤੀ ਕੀਤੀ ਹੈ, ਜਿਹਨੇ ਤੈਨੂੰ ਜੀਵਨ ਬਖਸ਼ਿਸ਼ ਕੀਤਾ ਹੈ। ਤੇ ਜਦੋਂ ਉਹਦੇ ਭੈ ਦੇ ਵਿੱਚ ਰਹੇਗਾ ਤੇ ਫਿਰ ਜਿਹੜਾ ਕਾਲ ਦਾ ਭੈ ਹੈ, ਕਲਯੁਗ ਦਾ ਭੈ ਹੈ, ਜਾਂ ਭੈ ਦਾ ਸਾਗਰ ਹੈ ਜਿਹੜਾ, ਉਹਦੇ ਤੋਂ ਪਰਮੇਸ਼ਰ ਜੀ ਤੈਨੂੰ ਬਚਾ ਲੈਣਗੇ। ਤਾਂ ਤੂੰ ਮੁੱਲਾ ਤਾਂ ਤੂੰ ਕਾਜੀ ਜਾਣੈ ਨਾਮ ਖੁਦਾਏ। ਹੁਣ ਤੂੰ ਮੁੱਲਾ ਐਵੇਂ ਨਹੀਂ, ਤੂੰ ਕਾਜੀ ਆ ਦੁਨਿਆਵੀ ਵਿੱਦਿਆ ਹਾਸਲ ਕਰਕੇ ਕਵੇਂ ਮੈਂ ਕਾਜੀ ਆ, ਮੈਂ ਮੁੱਲਾ। ਸਤਿਗੁਰੂ ਕਹਿੰਦੇ ਇਸ ਤਰ੍ਹਾਂ ਨਹੀਂ ਭਾਈ, ਜਦੋਂ ਤੱਕ ਤੂੰ ਖੁਦਾ ਦੇ ਅਸਲ ਨਾਮ ਨੂੰ, ਤੱਤ ਨੂੰ ਪਹਿਚਾਣ ਨਹੀਂ ਸਕਿਆ, ਜਦੋਂ ਤੱਕ ਤੂੰ ਜਾਣ ਨਹੀਂ ਸਕਿਆ, ਉਦੋਂ ਤੱਕ ਨਾ ਤੂੰ ਮੁੱਲਾ ਤੇ ਨਾ ਤੂੰ ਕਾਜੀ ਹੈ। ਜਦੋਂ ਆਪਣੇ ਆਪ ਨੂੰ ਹੀ ਅਜੇ ਤੂੰ ਸਮਝ ਨਹੀਂ ਸਕਿਆ, ਪਰਮੇਸ਼ਰ ਨੂੰ, ਖੁਦਾ ਨੂੰ ਕੀ ਸਮਝੇਗਾ? ਸਭ ਤੋਂ ਪਹਿਲਾਂ ਆਪਣੇ ਆਪ ਨੂੰ ਸਮਝਣਾ ਜਿਹੜਾ ਉਹ ਬੜਾ ਲਾਜ਼ਮੀ ਹੈ। ਜਿੱਦਣ ਆਪਣੇ ਆਪ ਨੂੰ ਸਮਝੇਗਾ ਉਦਣ ਤੂੰ ਜਾਣ ਲਈ ਵੀ ਅੱਜ ਖੁਦਾ ਨੂੰ ਸਮਝਣ ਦੀ ਮੈਂ ਪਹਿਲੀ ਪੌੜੀ ਚੜ੍ਹ ਗਿਆ। ਜਿੱਦਣ ਬੰਦਾ ਆਪਣੇ ਆਪ ਨੂੰ ਸਮਝਦਾ ਹੈ। ਤੇ ਪਾਤਸ਼ਾਹ ਕਹਿੰਦੇ ਨੇ ਅਜੇ ਤਾਂ ਤੂੰ ਕੁਛ ਵੀ ਨਹੀਂ ਜਾਣਿਆ, ਇਸ ਲਈ ਤੂੰ ਨਾ ਮੁੱਲਾ ਨਾ ਕਾਜੀ। ਔਰ ਮੁੱਲਾ ਕਾਜੀ ਤਾਂ ਹੈ ਜੇ ਤੂੰ ਖੁਦਾ ਦੇ ਨਾਮ ਦੀ ਪਛਾਣ ਕਰ ਲੈ, ਉਹਦੇ ਨਾਲ ਤੇਰੀ ਸਾਂਝ ਪੈ ਜਾਏ, ਉਹਦੇ ਨਾਲ ਤੇਰਾ ਆਚਾਰ ਤੇ ਵਿਹਾਰ ਪੈ ਜਾਏ, ਫਿਰ ਮੁੱਲਾ ਹੈ, ਫਿਰ ਤੂੰ ਕਾਜੀ ਹੈ। ਜੇ ਬਹੁਤੇਰਾ ਪੜਿਆ ਹੋਵੇ ਕੋ ਰਹੈ ਨਾ ਭਰੀਐ ਪਾਏ। ਤੇ ਜੇ ਕੋਈ ਭਾਈ ਬਹੁਤਾ ਪੜ੍ਹ ਜਾਏ ਨਾ, ਇਹ ਨਹੀਂ ਵੀ ਬਹੁਤ ਜ਼ਿਆਦਾ ਪੜ੍ਹਿਆ, ਬੜੀ ਵਿਦਵਤਾ ਹਾਸਲ ਕਰ ਦਿੱਤੀ ਹੈ ਤੇ ਹੁਣ ਇਸ ਜਮਾ ਸਮੇਂ ਵਿੱਚ, ਇਸ ਮਾਤ ਲੋਕ ਦੇ ਵਿੱਚ ਸਦਾ ਲਈ ਅਮਰ ਹੋ ਗਿਆ। ਸਤਿਗੁਰੂ ਕਹਿੰਦੇ ਨੇ ਨਹੀਂ, ਕੋ ਰਹੇ ਨਾ ਭਰੀਐ ਭਾਈ, ਕੋਈ ਇਹਦੇ ਰਹਿ ਨਹੀਂ ਸਕਦਾ ਵੀ ਬਹੁਤ ਵੱਡੀ ਵਿਦਵਤਾ ਇਹਦੇ ਕੋਲ, ਬੜਾ ਵੱਡਾ ਗਿਆਨੀ ਹੈ, ਬੜਾ ਵੱਡਾ ਕਾਜ਼ੀ ਮੁੱਲਾ ਹੈ, ਪੰਡਤ ਹੈ।
ਇਹ ਜਿਹੜਾ ਸਮਾਂ ਸਭ ਤੇ ਆਉਣਾ ਹੈ, ਇਹਦੇ ਕੋਈ ਰਹਿ ਨਹੀਂ ਸਕਦਾ। ਸੋਈ ਕਾਜੀ ਜਿਨ ਆਪ ਤਜਿਆ, ਇਕ ਨਾਮ ਕੀਆ ਆਧਾਰੋ। ਸਤਿਗੁਰੂ ਕਹਿੰਦੇ ਨੇ ਕਾਜ਼ੀ ਦੀ ਜਿਹੜੀ ਡੈਫੀਨੇਸ਼ਨ ਹੈ ਨਾ, ਉਹ ਇਹ ਹੈ, ਸੋਈ ਕਾਜੀ ਜਿਨ ਆਪ ਤਜਿਆ, ਜਿਹਨੇ ਆਪਾ ਭਾਵ ਤਿਆਗ ਦਿੱਤਾ। ਹੁਣ ਕੋਈ ਕਵੇ ਮੈਂ ਕੁਰਾਨ ਪੜ੍ਹੀ ਹੈ, ਮੈਂ ਆਹ ਪੜ੍ਹਿਆ, ਮੈਂ ਉਹ ਪੜ੍ਹਿਆ, ਮੇਰੇ ਵਰਗਾ ਵਿਦਵਾਨ ਹੀ ਕੋਈ ਨਹੀਂ, ਮੇਰੇ ਵਰਗਾ ਕਾਜੀ ਮੁੱਲਾ ਹੀ ਕੋਈ ਨਹੀਂ। ਸਤਿਗੁਰੂ ਕਿਰਪਾ ਕਰਦੇ ਨੇ, ਜਦੋਂ ਤੱਕ ਤੇਰੇ ਅੰਦਰ ਇਹ ਭਾਵਨਾ ਰਹੇਗੀ ਨਾ ਵੀ ਮੇਰੇ ਵਰਗਾ ਕੋਈ ਨਹੀਂ, ਸਤਿਗੁਰੂ ਕਹਿੰਦੇ ਨੇ ਉਦੋਂ ਤੱਕ ਤੇਰਾ ਕੁਛ ਵੀ ਵਿਦਵੱਤਾ, ਕੋਈ ਗਿਆਨ ਤੇਰਾ ਪ੍ਰਭੂ ਪਰਮੇਸ਼ਰ ਦੇ ਦਰ ਘਰ ਦੇ ਵਿੱਚ ਪ੍ਰਵਾਨ ਨਹੀਂ। ਤੇ ਜਿਹਨੇ ਇਹ ਆਪਾ ਭਾਵ ਤਿਆਗ ਦਿੱਤਾ, ਸੋਈ ਕਾਜੀ ਜਿਨ ਆਪ ਤਜਿਆ, ਜਿਹਨੇ ਆਪਾ ਭਾਵ ਤਿਆਗ ਦਿੱਤਾ ਔਰ ਇੱਕ ਨਾਮ ਨੂੰ ਖੁਦਾ ਦੇ ਇੱਕ ਨਾਮ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਲਿਆ ਜਿਹਨੇ, ਅਸਲ ਵਿੱਚ ਉਹ ਕਾਜੀ ਹੈ। ਤੇ ਪਾਤਸ਼ਾਹ ਕਹਿੰਦੇ ਨੇ ਹੈ ਭੀ ਹੋਸੀ ਜਾਏ ਨਾ ਜਾਸੀ, ਸੱਚਾ ਸਿਰਜਣਹਾਰੋ। ਜਿਹੜਾ ਖੁਦਾ, ਜਿਹੜਾ ਪਾਰਬ੍ਰਹਮ ਪਰਮੇਸ਼ਰ ਹੁਣ ਵੀ ਹੈ ਤੇ ਜਿਹੜਾ ਹੋਸੀ ਹੋਵੇਗਾ ਵੀ, ਅੱਗੇ ਵੀ ਇਸੇ ਤਰ੍ਹਾਂ ਸਦਾ ਕਾਲ ਵਾਸਤੇ ਅਟਲ ਹੈ, ਜਿਹਦਾ ਕਦੇ ਅੰਤ ਨਹੀਂ ਹੈ, ਨਾ ਉਹ ਜੰਮਦਾ ਹੈ ਤੇ ਨਾ ਹੀ ਉਹਦਾ ਅੰਤ ਹੈ, ਨਾ ਹੀ ਉਹ ਮਰਦਾ ਹੈ। ਉਹ ਸੱਚਾ ਸਦੀਵੀ ਕਾਲ ਵਾਸਤੇ ਸਿਰਜਣਾ ਕਰਨ ਵਾਲਾ ਹੈ, ਪੈਦਾ ਕਰਨ ਵਾਲਾ ਹੈ ਸ੍ਰਿਸ਼ਟੀ ਨੂੰ। ਪੰਜ ਵਕਤ ਨਿਵਾਜ ਗੁਜ਼ਾਰੈ, ਪੜੇ ਕਤੇਬ ਕੁਰਾਣਾ। ਤੂੰ ਪੰਜੇ ਵਕਤ ਦੀਆਂ ਨਮਾਜ਼ਾਂ ਪੜ੍ਹਦਾ ਹੈ ਤੇ ਆਪਣੇ ਜਿਹੜੇ ਕਤੇਬ ਨੇ, ਜਿਵੇਂ ਕੁਰਾਨ ਸ਼ਰੀਫ ਹੈ, ਇਹਨਾਂ ਨੂੰ ਤੂੰ ਪੜ੍ਹਦਾ ਹੈ। ਪਰ ਫਿਰ ਵੀ ਬੰਦਾ ਨਾ ਆਪਣੇ ਸਵਾਰਥ ਵਾਸਤੇ ਹੋਰ ਬੜੇ ਕਰਮ ਕਰਦਾ। ਤੇ ਸਤਿਗੁਰੂ ਕਹਿੰਦੇ ਨੇ ਫਿਰ ਮੌਤ ਤੋਂ ਡਰਦਾ ਫਿਰਦਾ। ਨਾਨਕ ਆਖੈ ਗੋਰ ਸਦੇਈ, ਰਹਿਓ ਪੀਣਾ ਖਾਣਾ। ਤੇ ਸਤਿਗੁਰੂ ਕਹਿੰਦੇ ਨੇ ਭਾਈ ਚੇਤੇ ਰੱਖ, ਗੋਰ ਕਹਿੰਦੇ ਨੇ ਮੜੀ ਨੂੰ, ਕਬਰ ਨੂੰ। ਕਹਿੰਦੇ ਨੇ ਉਹ ਤੈਨੂੰ ਸੱਦੀ ਜਾਂਦੀ ਆ, ਸਦੇਈ। ਤੇ ਜਿੱਦਣ ਤੈਨੂੰ ਕਬਰ ਨੇ ਆਵਾਜ਼ ਮਾਰ ਲਈ ਨਾ ਵੀ ਆ ਜਾ ਹੁਣ, ਤੇ ਰਹਿਓ ਪੀਣਾ ਖਾਣਾ, ਫਿਰ ਖਾਣਾ ਪੀਣਾ ਉੱਥੇ ਹੀ ਰਹਿ ਜਾਣਾ, ਛੁੱਟ ਜਾਣਾ ਸਾਰਾ ਕੁਝ। ਕਿਉਂਕਿ ਇਹ ਸੱਦਾ ਜਿਹੜਾ ਹੈ ਨਾ, ਇਹ ਹਰੇਕ ਦੇ ਵਾਸਤੇ ਹੈ, ਇਹ ਸੁਨੇਹਾ ਹਰੇਕ ਦੇ ਵਾਸਤੇ ਹੈ। ਬਸ ਸਮਾਂ ਹੈ, ਪਤਾ ਨਹੀਂ ਕਦੋਂ ਕਿਹਦਾ ਸਮਾਂ ਆ ਜਾਣਾ, ਕਿਹਨੂੰ ਆਵਾਜ਼ ਵੱਜ ਜਾਣੀ ਹੈ। ਤੇ ਸਤਿਗੁਰੂ ਕਹਿੰਦੇ ਨੇ ਆ ਜਿਹੜੇ ਦੁਨਿਆਵੀ ਤੇਰਾ ਵਿਦਵੱਤਾ ਹੈ ਨਾ, ਦੁਨਿਆਵੀ ਜਿਹੜਾ ਗਿਆਨ ਹੈ, ਇਹਨੇ ਤੈਨੂੰ ਰੋਕ ਨਹੀਂ ਲੈਣਾ। ਤੇ ਸਤਿਗੁਰੂ ਕਿਰਪਾ ਕਰਦੇ ਨੇ, ਤੂੰ ਨਾਮ ਦੇ ਨਾਲ ਜੁੜ, ਖੁਦਾ ਦੇ ਨਾਮ ਦੇ ਨਾਲ ਜੁੜ, ਉਹਦੀ ਪਛਾਣ ਕਰ, ਉਹਨੂੰ ਹਿਰਦੇ 'ਚ ਵਸਾ। ਤੇ ਜਦੋਂ ਉਹਨੂੰ ਹਿਰਦੇ 'ਚ ਵਸਾਏਗਾ, ਜਾਣਾ ਤਾਂ ਹੈ, ਅਟਲ ਸਚਾਈ ਹੈ, ਪਰ ਉਹ ਭੈ ਖਤਮ ਹੋ ਜਾਏਗਾ। ਜਿਨੇ ਜਿਨ੍ਹਾਂ ਨੇ ਨਾਮ ਨੂੰ ਵਿਸਾਰਿਆ, ਉਹ ਤਾਂ ਦਰ ਦਰ ਤੇ ਭਟਕਣਗੇ, ਇੱਧਰ ਉੱਧਰ ਭਟਕਣਗੇ, ਪਰ ਜਿਨ੍ਹਾਂ ਨੇ ਖੁਦਾ ਦੇ ਨਾਮ ਨੂੰ ਹਿਰਦੇ 'ਚ ਵਸਾਇਆ, ਉਹ ਆਪਣੇ ਘਰ ਵਿੱਚ ਪ੍ਰਵੇਸ਼ ਕਰਨਗੇ, ਸਦਾ ਵਾਸਤੇ ਉੱਥੇ ਟਿਕ ਜਾਣਗੇ ਜਾ ਕੇ। ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ, ਏਕ ਸਵਾਨ ਦੋਇ ਸਵਾਨੀ ਨਾਲ। ਇੱਥੇ ਪਾਤਸ਼ਾਹ ਨੇ ਨਾ ਪ੍ਰਮਾਣ ਦਿੰਦਿਆਂ ਹੋਇਆ ਦਿੰਦਿਆਂ ਹੋਇਆਂ ਸਮਝਾਇਆ ਹੈ। ਸਵਾਨ ਕਹਿੰਦੇ ਨੇ ਕੁੱਤਾ, ਕਹਿੰਦੇ ਨੇ ਲੋਭ ਰੂਪੀ ਤੇਰੇ ਅੰਦਰ ਇੱਕ ਕੁੱਤਾ ਹੈ, ਤੇ ਦੋ ਆਸ਼ਾ ਤੇ ਤ੍ਰਿਸ਼ਨਾ, ਦੋ ਕੁੱਤੀਆਂ ਇਹ ਪਿੱਛੇ ਪਿੱਛੇ ਲੱਗੀਆਂ ਫਿਰਦੀਆਂ ਨੇ। ਲੋਭ ਹੈ, ਜੇ ਲੋਭ ਤੋਂ ਬਾਅਦ ਫਿਰ ਆਸ ਪੈਦਾ ਹੁੰਦੀ ਵੀ ਆਹ ਵੀ ਮਿਲੇਗਾ, ਤੇ ਤ੍ਰਿਸ਼ਨਾ ਜੇ ਮਿਲਿਆ ਤੇ ਫਿਰ ਸੰਤੋਖ ਨਹੀਂ, ਤ੍ਰਿਸ਼ਨਾ ਵੱਧਦੀ ਜਾਂਦੀ। ਮੁੱਖ ਸਤਿਗੁਰੂ ਨੇ ਇੱਥੇ ਲੋਭ ਨੂੰ ਕੁੱਤਾ ਦੱਸਿਆ ਵੀ ਲੋਭ ਜਦੋਂ ਲੱਗ ਜਾਂਦਾ ਨਾ, ਉਹਦੇ ਪਿੱਛੇ ਹੋਰ ਵਿਕਾਰ ਆਪੇ ਹੀ ਤੁਰ ਪੈਂਦੇ ਨੇ। ਭਲਕੇ ਭੌਂਕੈ ਸਦਾ ਬਿਆਲ, ਜਿਹੜਾ ਲੋਭ ਰੂਪੀ ਕੁੱਤਾ ਤੇ ਆਸਾ ਤ੍ਰਿਸ਼ਨਾ ਰੋਜ਼ ਹੀ ਭੌਂਕਣਾ ਸ਼ੁਰੂ ਕਰ ਦਿੰਦੇ, ਕਦੇ ਟਿਕਾ ਨਹੀਂ ਇਹਨਾਂ ਨੂੰ। ਲੋਭ ਨਿਤ ਹੈ, ਆਸਾਵਾਂ ਨਿਤ ਨੇ, ਤ੍ਰਿਸ਼ਨਾ ਨਿਤ ਹੈ। ਤੇ ਪਾਤਸ਼ਾਹ ਕਹਿੰਦੇ ਨੇ ਰੋਜ਼ ਹੀ ਇਹ ਲੋਭ ਕਹਿੰਦਾ ਮੈਂ ਵਧਾਂ, ਆਸ ਕਹਿੰਦੀ ਹੈ ਅੱਜ ਹੋਰ ਆਸ ਹੈ, ਕੱਲ ਨੂੰ ਹੋਰ ਹੈ। ਆਸ ਵੀ ਕਦੇ ਮੁੱਕਦੀ ਨਹੀਂ ਬੰਦੇ ਦੀ, ਤੇ ਨਾਲ ਤ੍ਰਿਸ਼ਨਾ ਵੀ ਕਦੇ ਨਹੀਂ ਪੂਰੀ ਹੁੰਦੀ। ਕੂੜ ਛੁਰਾ ਮੁੱਠਾ ਮੁਰਦਾਰ, ਤੇ ਛੁਰਾ ਜਿਹੜਾ ਜਿਹੜਾ ਜਿਹਦੇ ਨਾਲ ਕੱਟਿਆ ਜਾਂਦਾ ਹੈ ਮਾਸ ਨੂੰ, ਸਤਿਗੁਰੂ ਕਹਿੰਦੇ ਨੇ ਉਹ ਹੈ ਝੂਠ। ਕੂੜ ਛੁਰਾ ਮੁੱਠਾ ਮੁਰਦਾਰ, ਤੇ ਉਸ ਝੂਠ ਦੇ ਨਾਲ ਮੁਰਦਾਰ ਮਾਰ ਮਾਰ ਕੇ ਖਾਈ ਜਾਂਦਾ ਹੈ, ਪਰਾਇਆ ਹੱਕ ਖਾਈ ਜਾਂਦਾ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੈ ਜਾਂ ਮੁਰਦਾਰ ਨਾ ਖਾਏ।
ਸਤਿਗੁਰੂ ਕਿਰਪਾ ਕਰਦੇ ਨੇ, ਮੁਰਦਾਰ ਪਰਾਇਆ ਹੱਕ ਝੂਠ ਰੂਪੀ ਛੁਰੇ ਨਾਲ ਕੱਟ ਕੱਟ ਕੇ ਖਾਈ ਜਾਂਦਾ ਹੈ। ਧਾਨਕ ਰੂਪ ਰਹਾ ਕਰਤਾਰ, ਤੇ ਮੈਂ ਸਾਹਸੀਆਂ ਦੇ ਰੂਪ ਦੇ ਵਿੱਚ ਹਮੇਸ਼ਾ ਹੀ ਰਹਿਣਾ ਹੈ। ਤਿਆਗ ਦੇ ਰੂਪ ਵਿੱਚ ਮੈਂ ਪਦ ਕੀ ਪੰਧ ਨਾ ਕਰਨੀ ਕੀ ਸਾਰ। ਬੰਦਾ ਨਾ ਤਾਂ ਪਰਮੇਸ਼ਰ ਦੇ ਹੁਕਮ ਦੇ ਉੱਤੇ ਉਹਦੀ ਸਿੱਖਿਆ ਤੇ ਨਹੀਂ ਚੱਲਦਾ, ਨਾ ਕਰਨੀ ਕੀ ਕਾਰ, ਤੇ ਨਾ ਮੇਰੀ ਆਪਣੀ ਕਾਰ ਚੰਗੀ, ਭਾਵ ਆਪਣੀ ਆਪਣਾ ਕਰਮ ਵੀ ਚੰਗਾ ਨਹੀਂ, ਔਰ ਜਿਹੜਾ ਪਰਮੇਸ਼ਰ ਦਾ ਹੁਕਮ ਹੈ ਉਹਦੇ ਤੇ ਮੈਂ ਚੱਲਣਾ ਨਹੀਂ। ਇਸ ਤਰ੍ਹਾਂ ਦਾ ਬੰਦੇ ਦਾ ਸੁਭਾਅ ਹੈ। ਹਉ ਬਿਗੜੈ ਰੂਪ ਰਹਾ ਬਿਕਰਾਲ, ਔਰ ਹਮੇਸ਼ਾ ਮੇਰਾ ਰੂਪ ਵਿਗੜਿਆ ਰਹਿੰਦਾ, ਬੜਾ ਵਿਕਰਾਲ, ਬੜਾ ਡਰਾਉਣਾ ਮੇਰਾ ਰੂਪ ਹੈ। ਉਹ ਚਿਹਰੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਨੇ ਸਾਡੇ ਵਰਗਾ ਸੁੰਦਰ ਕੋਈ ਨਹੀਂ, ਤੇ ਜੇ ਉਹਦੇ ਅੰਦਰ ਉਹਦੇ ਹਿਰਦੇ 'ਚ ਨਾਮ ਨਹੀਂ ਨਾ, ਸਾਧ ਸੰਗਤ, ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ ਉਹ ਚਿਹਰੇ ਵੀ ਡਰਾਉਣੇ ਨੇ, ਬੜੇ ਡਰਾਉਣੇ ਨੇ, ਬੜੇ ਭੈੜੇ ਲੱਗਦੇ ਨੇ। ਇਸ ਲਈ ਸਤਿਗੁਰੂ ਕਹਿੰਦੇ ਨੇ ਹਉ ਬਿਗੜੈ ਰੂਪ ਰਹਾ ਬਿਕਰਾਲ, ਤੇਰਾ ਚਿਹਰਾ ਇੰਨਾ ਵਿਗੜਿਆ ਹੋਇਆ ਹੈ, ਇੰਨਾ ਭਿਆਨਕ ਹੈ, ਇੰਨਾ ਡਰਾਉਣਾ ਹੈ, ਕਿਉਂਕਿ ਇਹਦੇ 'ਚ ਨਾਮ ਨਹੀਂ ਹੈ। ਤੇਰਾ ਏਕ ਨਾਮ ਤਾਰੇ ਸੰਸਾਰ ਹੈ ਵਾਹਿਗੁਰੂ, ਜਿਹੜਾ ਤੇਰਾ ਨਾਮ ਹੈ ਨਾ, ਸਾਰੇ ਸੰਸਾਰ ਦਾ ਪਾਰ ਉਤਾਰੇ ਦਾ ਸਾਧਨ ਹੈ, ਸਹਾਰਾ ਹੈ। ਭਵਸਾਗਰ ਨੂੰ ਪਰਮੇਸ਼ਰ ਦੇ ਨਾਮ ਦੇ ਨਾਲ ਹੀ ਤਾਂ ਬੰਦਾ ਤਰਦਾ ਹੈ। ਇਹ ਮੈਂ ਇਹ ਆਸ ਇਹੋ ਆਧਾਰ, ਤੇ ਜਦੋਂ ਹੁਣ ਸਮਝ ਆਈ ਤੇਰੀ ਕਿਰਪਾ ਨਾਲ, ਤੇ ਇਹ ਮੇਰੇ ਅੰਦਰ ਹੁਣ ਆਸ ਹੈ ਵੀ ਤੇਰਾ ਨਾਮ ਮੈਨੂੰ ਮਿਲੇ, ਇਹੀ ਮੇਰੇ ਜੀਵਨ ਦਾ ਆਧਾਰ ਹੈ। ਜਦੋਂ ਤੱਕ ਸਮਝ ਨਹੀਂ ਨਾ ਆਉਂਦੀ ਉਦੋਂ ਤੱਕ ਬੰਦਾ ਕਹਿੰਦਾ ਵੀ ਆ ਦੁਨਿਆਵੀ ਸਾਧਨ ਇਹ ਸੁੱਖਾਂ ਦੇ ਦਾਤੇ ਨੇ, ਇਹਨਾਂ ਵਿੱਚੋਂ ਹੀ ਸੁੱਖ ਸੁੱਖ ਮਿਲਦਾ ਹੈ। ਤੇ ਜਦੋਂ ਸਮਝ ਆ ਜਾਂਦੀ ਹੈ ਨਾ ਜੀ, ਤੇ ਫਿਰ ਉਹ ਕਹਿੰਦਾ ਨਹੀਂ, ਪਰਮੇਸ਼ਰ ਦੇ ਨਾਮ ਤੋਂ ਬਿਨਾਂ ਸੁੱਖ ਨਹੀਂ। ਹੀਰਾ ਜਿਹੜਾ ਨਾ, ਹੀਰਾ ਇੱਕ ਪੱਥਰ ਹੀ ਹੁੰਦਾ ਹੈ, ਹੀਰਾ, ਲਾਲ, ਜਵਾਹਰਾਤ, ਮੋਤੀ। ਜਦੋਂ ਸਮਝ ਨਹੀਂ ਉਦੋਂ ਆਮ ਪੱਥਰਾਂ ਵਰਗਾ ਹੀ ਬੰਦਾ ਸਮਝਦਾ, ਭਾਵੇਂ ਪੈਰਾਂ 'ਚ ਹੀ ਪਿਆ ਰਵੇ।
ਤੇ ਜਦੋਂ ਕੋਈ ਪਾਰਖੂ ਆ ਗਿਆ ਤੇ ਪਾਰਖੂ ਨੇ ਉਸ ਹੀਰੇ ਨੂੰ ਸਮਝ ਕੇ, ਉਹਦੀ ਪਛਾਣ ਕਰਕੇ ਉਹਨੇ ਚੁੱਕ ਲਿਆ, ਤੇ ਜਿਹਨੇ ਸੁੱਟਿਆ ਸੀ ਉਹਨੂੰ ਪਤਾ ਜੇ ਲੱਗ ਗਿਆ ਨਾ, ਫੇਰ ਕਹਿੰਦਾ ਵੀ ਇਹ ਹੁਣ ਹੀਰਾ ਮੈਨੂੰ ਮਿਲ ਜਾਏ, ਇਹ ਮੈਨੂੰ ਮਿਲਣਾ ਚਾਹੀਦਾ ਹੈ। ਫੇਰ ਉਹਦੇ ਅੰਦਰ ਤ੍ਰਿਸ਼ਨਾ ਪੈਦਾ ਹੋ ਜਾਂਦੀ। ਪਰ ਜਦੋਂ ਤੱਕ ਸਮਝ ਨਹੀਂ ਸੀ, ਇੱਕ ਪੱਥਰ ਸੀ। ਤਾਂ ਸਤਿਗੁਰੂ ਕਿਰਪਾ ਕਰਦੇ ਨੇ, ਮੈਂ ਇਹ ਆਸ ਇਹੋ ਆਧਾਰ, ਹੁਣ ਨਾਮ ਰੂਪੀ ਜਿਹੜਾ ਹੀਰਾ ਇਹਦੀ ਮੈਨੂੰ ਪਰਖ ਪਾਰਖੂ ਨੇ ਕਰਵਾਈ ਹੈ, ਉਹਨੇ ਮੈਨੂੰ ਸਮਝਾਇਆ ਵੀ ਅਸਲ ਵਿੱਚ ਇਹ ਹੀਰਾ ਹੈ, ਜਵਾਹਰਾਤ ਹੈ, ਲਾਲ ਹੈ। ਹੁਣ ਮੇਰੇ ਅੰਦਰ ਆਸ ਹੈ, ਸੱਚੇ ਪਾਤਸ਼ਾਹ ਕਿਰਪਾ ਕਰੋ, ਤੇਰਾ ਨਾਮ ਰੂਪੀ ਹੀਰਾ ਇਹ ਮੇਰੇ ਜੀਵਨ ਦਾ ਆਧਾਰ। ਤੇ ਸਤਿਗੁਰੂ ਕਿਰਪਾ ਕਰਦੇ ਨੇ, ਮੁਖ ਨਿੰਦਾ ਆਖਾਂ ਦਿਨ ਰਾਤ। ਪਰ ਮੇਰੇ ਜੀਵਨ ਦਾ ਸੁਭਾਅ ਕੀ ਸੀ? ਮੇਰੇ ਜੀਵਨ ਦਾ ਸੁਭਾਅ ਸੀ ਦਿਨ ਰਾਤ ਨਿੰਦਾ ਹੀ ਕਰੀ ਜਾਵਾਂ, ਨਿੰਦਾ ਹੀ ਕਰੀ ਜਾਵਾਂ। ਬੰਦਾ ਦੂਜਿਆਂ ਦੀ ਨਿੰਦਾ ਕਰਦਾ ਹੋਇਆ ਆਪਣੇ ਨਿੰਦਾ ਵਾਲੇ ਜਿਹੜੇ ਗੁਣ ਨੇ ਉਹਨਾਂ ਨੂੰ ਭੁੱਲ ਜਾਂਦਾ ਹੈ ਕਿ ਮੈਂ ਵੀ ਨਿੰਦਾ ਦੇ ਯੋਗ ਹਾਂ। ਜਿਹੜਾ ਬੰਦਾ ਦੂਸਰੇ ਦੇ ਔਗਣ ਦੇਖਦਾ ਹੈ ਨਾ, ਸਾਧ ਸੰਗਤ ਸਮਝ ਲੈਣਾ ਚਾਹੀਦਾ ਉਹਦੇ ਆਪਣੇ ਅੰਦਰ ਬੜੇ ਔਗਣ ਨੇ। ਜੈਸਾ ਕਰਮ ਹੁੰਦਾ ਹੈ ਨਾ, ਵੈਸੀ ਉਹਦੀ ਦ੍ਰਿਸ਼ਟੀ ਹੋ ਜਾਂਦੀ। ਤਾਂ ਸਤਿਗੁਰੂ ਕਿਰਪਾ ਕਰਦੇ ਨੇ, ਮੁਖ ਨਿੰਦਾ ਆਖਾਂ ਦਿਨ ਰਾਤ, ਮੈਂ ਦਿਨ ਰਾਤ ਨਿੰਦਾ ਹੀ ਕਰਦਾ ਰਹਿਣਾ, ਪਰ ਘਰ ਜੋਹੀ ਨੀਚ ਸਨਾਤ। ਮੈਂ ਨੀਵੇਂ ਕਰਮਾਂ ਵਾਲਾ, ਮਾੜੇ ਕਰਮਾਂ ਵਾਲਾ ਹੋ ਗਿਆ ਤੇ ਹਮੇਸ਼ਾ ਪਰਾਏ ਘਰ ਦੇ ਵਿੱਚ ਪਰਾਏ ਔਗਣ ਤੱਕਦਾ। ਪਰ ਘਰ ਜੋਹੀ ਨੀਚ ਸਨਾਤ। ਬੰਦਾ ਦੂਜੇ ਦੇ ਔਗਣ ਦੇਖਦਾ, ਆਪਣੇ ਔਗਣ ਨਹੀਂ ਦੇਖਦਾ। ਦੂਜੇ ਦਾ ਦੁੱਖ ਬੰਦੇ ਨੂੰ ਹਮੇਸ਼ਾ ਛੋਟਾ ਲੱਗਦਾ ਹੈ, ਆਪਣਾ ਦੁੱਖ ਬੰਦੇ ਨੂੰ ਵੱਡਾ ਲੱਗਦਾ ਹੈ। ਦੂਜੇ ਦਾ ਔਗਣ ਬੰਦੇ ਨੂੰ ਵੱਡਾ ਲੱਗਦਾ, ਆਪਣਾ ਔਗਣ ਬੰਦੇ ਨੂੰ ਛੋਟਾ ਲੱਗਦਾ ਹੈ। ਦੂਜੇ ਦਾ ਗਿਆਨ ਬੰਦੇ ਨੂੰ ਛੋਟਾ ਲੱਗਦਾ, ਆਪਣਾ ਗਿਆਨ ਵੱਡਾ ਲੱਗਦਾ ਹੈ। ਤੇ ਦੂਜੇ ਦਾ ਔਗਣ ਵੱਡਾ ਤੇ ਆਪਣਾ ਔਗਣ ਛੋਟਾ ਲੱਗਦਾ ਹੈ। ਇਹ ਸੋਚ ਹੈ ਬੰਦੇ ਦੀ। ਸਤਿਗੁਰੂ ਕਹਿੰਦੇ ਨੇ, ਪਰ ਘਰ ਜੋਹੀ ਨੀਚ ਸਨਾਤ, ਮੈਂ ਇਸ ਵਾਸਤੇ ਮੇਰੀ ਜਿਹੜੀ ਸੋਚ ਬੜੀ ਨੀਵੀਂ ਹੋ ਗਈ ਹੈ।
ਮੇਰਾ ਸੁੱਖ ਛੋਟਾ ਹੈ, ਦੂਜੇ ਦਾ ਸੁੱਖ ਬੜਾ ਵੱਡਾ ਹੈ। ਮੇਰਾ ਔਗਣ ਛੋਟਾ ਹੈ, ਮੇਰਾ ਹੈ ਹੀ ਨਹੀਂ, ਤੇ ਦੂਜੇ ਦਾ ਔਗਣ ਬੜਾ ਵੱਡਾ ਹੈ। ਇਹ ਸੁਭਾਅ ਬਣ ਜਾਂਦਾ ਬੰਦੇ ਦਾ। ਤੇ ਸਤਿਗੁਰੂ ਕਹਿੰਦੇ ਨੇ ਇਸੇ ਤਰ੍ਹਾਂ ਮੇਰਾ ਸੁਭਾਅ ਹੈ। ਇਹ ਸਾਡੇ ਵਾਸਤੇ ਸਾਨੂੰ ਉਪਦੇਸ਼ ਕਰਦੇ ਹੋਏ ਸਤਿਗੁਰੂ ਸਮਝਾ ਰਹੇ ਨੇ, ਕਾਮ ਕ੍ਰੋਧ ਤਨ ਵਸਹਿ ਚੰਡਾਲ, ਮੇਰੇ ਤਨ ਦੇ ਵਿੱਚ ਕਾਮ ਵਸਦਾ, ਕ੍ਰੋਧ ਵਸਦਾ, ਸਾਰੇ ਵੱਡੇ ਵੱਡੇ ਚੰਡਾਲ ਵਸਦੇ ਨੇ। ਧਾਨਕ ਰੂਪ ਰਹਾ ਕਰਤਾਰ, ਮੈਂ ਵਿਕਾਰੀ ਜੀਵਨ ਧਾਰਨ ਕਰਕੇ ਤੁਰਿਆ ਫਿਰਦਾ, ਮੇਰੇ ਕਦਮ ਹਮੇਸ਼ਾ ਮਾੜੇ ਪਾਸੇ ਹੀ ਤੁਰਦੇ ਨੇ। ਫਾਹੀ ਸੁਰਤ ਮਲੂਕੀ ਵੇਸ, ਹਮੇਸ਼ਾ ਮੇਰਾ ਧਿਆਨ ਇਸੇ ਪਾਸੇ ਇਸੇ ਪਾਸੇ ਹੀ ਲੱਗਾ ਰਹਿੰਦਾ, ਮੈਂ ਦੁਨੀਆ ਨੂੰ ਆਪਣੇ ਜਾਲ ਵਿੱਚ ਕਿਵੇਂ ਫਸਾਵਾਂ। ਤੇ ਰੂਪ ਜਿਹੜਾ ਮੇਰਾ, ਭੇਸ਼ ਜਿਹੜਾ ਮੇਰਾ, ਉਹ ਬੜਾ ਫਕੀਰਾਂ ਵਾਲਾ ਤਿਆਗੀ ਹੈ, ਵੀ ਬੜਾ ਚੰਗਾ ਬੰਦਾ ਹੈ, ਪਰ ਹਮੇਸ਼ਾ ਧਿਆਨ ਇਹੀ ਹੈ ਕਿ ਦੁਨੀਆ ਨੂੰ ਆਪਣੇ ਜਾਲ ਵਿੱਚ ਕਿਵੇਂ ਫਸਾਵਾਂ। ਹਉ ਠਗਵਾੜਾ ਠੱਗੀ ਵੇਸ, ਮੈਂ ਠੱਗਾਂ ਦਾ ਬੜਾ ਵੱਡਾ ਭੰਡਾਰ ਬਣਿਆ ਹੋਇਆ, ਸਾਰੇ ਤਰ੍ਹਾਂ ਦੇ ਠੱਗ ਮੇਰੇ ਅੰਦਰ ਨੇ। ਠੱਗੀ ਦੇਸ਼ ਤੇ ਸਾਰੇ ਦੇਸ਼ ਨੂੰ ਠੱਗਦਾ ਫਿਰਦਾ। ਇਹ ਬੰਦੇ ਦਾ ਸੁਭਾਅ ਹੈ। ਉਹ ਚਾਹੁੰਦਾ ਹੈ ਦੁਨੀਆ ਦੇ ਸਾਰੇ ਸੁੱਖ ਮੇਰੇ ਕੋਲ ਹੋਣ, ਭਾਵੇਂ ਦੁਨੀਆ ਨੂੰ ਠੱਗ ਕੇ ਹੀ ਇਹ ਸੁੱਖ ਇਕੱਠੇ ਕਰਾਂ। ਖਰਾ ਸਿਆਣਾ ਬਹੁਤਾ ਭਾਰ, ਤੇ ਮੈਂ ਆਪ ਹੋਰਾਂ ਦੇ ਨਾਲੋਂ ਜ਼ਿਆਦਾ ਸਿਆਣਾ ਆਪਣੇ ਆਪ ਨੂੰ ਸਮਝਦਾ, ਜਿਸ ਕਰਕੇ ਪਾਪਾਂ ਦਾ ਭਾਰ ਮੇਰੇ ਉੱਤੇ ਨਿਤਾ ਪ੍ਰਤ ਵੱਧਦਾ ਹੀ ਜਾਂਦਾ ਹੈ। ਧਾਨਕ ਰੂਪ ਰਹਾ ਕਰਤਾਰ, ਇਸ ਤਰ੍ਹਾਂ ਵਿਕਾਰੀ ਰੂਪ ਧਾਰੀ ਬੈਠਾ, ਕੋਈ ਉੱਤਮ ਕਰਮ ਮੇਰੇ ਜੀਵਨ ਵਿੱਚ ਨਹੀਂ, ਤੇ ਜੇ ਹੈ ਤੇ ਉਹਦਾ ਬੜਾ ਵੱਡਾ ਮਾਣ ਕਰੀ ਬੈਠਾ। ਮੈਂ ਕੀਤਾ ਨਾ ਜਾਤਾ ਹਰਾਮ ਖੋਰ, ਐ ਸਤਿਗੁਰੂ ਮੈਂ ਤੇਰੀ ਮਹਾਨ ਕਿਰਪਾ, ਤੇਰੀ ਮਿਹਰ ਦੀ ਕਦਰ ਨਹੀਂ ਕੀਤੀ, ਮੈਂ ਜਾਣਿਆ ਨਹੀਂ ਤੈਨੂੰ, ਜੋ ਕੁਝ ਤੂੰ ਮੈਨੂੰ ਦਿੱਤਾ ਹੈ ਨਾ, ਮੈਂ ਉਹਦੀ ਪਛਾਣ ਨਾ ਕਰ ਸਕਿਆ ਤੇ ਉਹਦਾ ਗੁਣ ਨਾ ਪਾ ਸਕਿਆ। ਇਸ ਲਈ ਸਤਿਗੁਰੂ ਕਹਿੰਦੇ ਨੇ ਮੈਂ ਹਰਾਮ ਖੋਰ। ਹਰਾਮ ਖੋਰ ਪਤਾ ਕਿਹਨੂੰ ਕਹਿੰਦੇ ਨੇ? ਜਿਹੜਾ ਖਾ ਕੇ ਜਾਂ ਜਿਹੜਾ ਪਦਾਰਥ ਲੈ ਕੇ ਉਹਦਾ ਗੁਣ ਨਾ ਜਾਣੇ, ਉਹਨੂੰ ਕਹਿੰਦੇ ਨੇ ਹਰਾਮ ਖੋਰ। ਸਤਿਗੁਰੂ ਕਹਿੰਦੇ ਨੇ ਮੈਂ ਕੀਤਾ ਨਾ ਜਾਤਾ ਹਰਾਮ ਖੋਰ, ਹਉ ਕਿਆ ਮੂੰਹ ਦੇਸਾ ਦੁਸ਼ਟ ਚੋਰ। ਮੈਂ ਵਿਕਾਰੀ ਹਾਂ, ਐ ਵਾਹਿਗੁਰੂ, ਮੈਂ ਕਿਆ ਹਉ ਕਿਆ ਮੂੰਹ ਦੇਸਾਂ, ਹੁਣ ਮੈਂ ਕਿਹੜਾ ਮੂੰਹ ਤੈਨੂੰ ਦਿਖਾਵਾਂ, ਕਿਉਂਕਿ ਮੇਰੇ ਅੰਦਰ ਦੁਸ਼ਟਤਾ ਹੈ, ਮੇਰੇ ਅੰਦਰ ਬੜਾ ਵੱਡਾ ਚੋਰ ਬੈਠਾ ਹੈ, ਮੇਰਾ ਚਿਹਰਾ ਵਿਗੜਿਆ ਹੋਇਆ ਹੈ ਵਿਕਾਰਾਂ ਦੇ ਨਾਲ, ਤੇ ਕਿਸ ਤਰ੍ਹਾਂ ਮੈਂ ਤੈਨੂੰ ਆਪਣਾ ਚਿਹਰਾ ਦਿਖਾਵਾਂ। ਨਾਨਕ ਨੀਚ ਕਹੈ ਵਿਚਾਰ, ਮੰਦ ਕਰਮੀ ਜਿਹੜੀ ਮੇਰੀ ਨੀਚਤਾ ਹੈ, ਇਸ ਲਈ ਮੈਂ ਇਹ ਗੱਲ ਕਹਿਣਾ ਹਾਂ, ਕਹੈ ਵਿਚਾਰ ਕਿਹੜੀ ਧਾਨ ਗੁਰੂ ਪ੍ਰਹਾ ਕਰਤਾਰ, ਮੇਰਾ ਜੀਵਨ ਬੜਾ ਨੀਵਾਂ ਹੈ, ਬੜਾ ਨੀਵਾਂ ਜੀਵਨ ਹੈ। ਜਨਮ ਜਾਂ ਇਹ ਜੋਨੀ ਇਹ ਸਤਿਗੁਰੂ ਤੋਂ ਦਿੱਤੀ ਸੀ ਕਿ ਇਹਨੂੰ ਮੈਂ ਸਫਲੀ ਕਰ ਸਕਾਂ, ਤੇਰੇ ਨਾਲ ਮੈਂ ਮਿਲ ਸਕਾਂ, ਪਰ ਮੈਂ ਤਾਂ ਵਿਕਾਰੀ ਜੀਵਨ ਜਿਉਣ ਲੱਗ ਪਿਆ, ਮੈਂ ਤਾਂ ਚੋਰੀ ਕਰਨ ਲੱਗ ਪਿਆ, ਮੈਂ ਬੇਈਮਾਨੀ ਕਰਨ ਲੱਗ ਪਿਆ, ਮੈਂ ਤਾਂ ਕੂੜ ਰੂਪੀ ਮੁਰਦਾਰ ਖਾਣ ਲੱਗ ਪਿਆ, ਸੰਸਾਰ ਨੂੰ ਜਗਤ ਨੂੰ ਠੱਗਣ ਵਾਸਤੇ ਮੈਂ ਤਾਂ ਕਮਰ ਕਸਾ ਕਰ ਲਿਆ। ਇਸ ਲਈ ਸਤਿਗੁਰੂ ਮੈਂ ਕਿਹੜਾ ਮੂੰਹ ਦਿਖਾਵਾਂ।